ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਆ ਤੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵਾਂਗੇ, ਖੁਸ਼ਹਾਲ ਹੋਵਾਂਗੇ ਤੇ ਵਾਹਿਗੁਰੂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ ਜੀ। ਬਾਹਰੇ ਬਹਿਣੇ ਮੀਂਹ ਦਾ ਆਨੰਦ। ਸਬਜ਼ੀ ਆਪਣੀ ਬਣੀ ਪਈ ਹੈ ਕੱਦੂ ਦੀ, ਵਿੱਚ ਪਾ ਲਾਂਗੇ ਆਪਾਂ ਦੁੱਧ ਇਹਦੇ। ਤੇ ਆਟਾ ਮੇਰਾ ਗੁੰਨਿਆ ਪਿਆ। ਤੇ ਮੌਸਮ ਬਹੁਤ ਵਧੀਆ ਹੋਇਆ ਪਿਆ। ਆਪਾਂ ਬਾਹਰ ਬੈਠ ਕੇ ਤੁਹਾਡੇ ਨਾਲ ਕਰ ਰਹੇ ਹਾਂ ਗੱਲਾਂ ਬਾਤਾਂ। ਤੇ ਸਾਡਾ ਹੈਲਪਰ, ਜਿਹਦੇ ਨਾਲ ਆਪਾਂ ਗੱਲਾਂ ਕਰ ਰਹੇ ਹਾਂ, ਸਾਡਾ ਲੱਗਦਾ ਹੈ ਮਾਮਾ।
ਕੱਲ ਆਪਣੇ ਕਰੀ ਤਾਂ ਹੈ ਨਹੀਂ ਭਾਈ ਥੋੜੇ
ਤੇ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾ ਰਹੇ ਨੇ
ਹੈ ਨਾ ਨਾ
ਆਪਣੇ ਕਰੀ ਤਾਂ ਹੈ
ਵੀ ਅੱਗੇ ਸਾਧੂ ਸੰਤਾਂ ਵਿੱਚ ਜੱਤ ਸੱਤ ਹੁੰਦਾ ਸੀ।
ਮੀਂਹ ਆਪਣੇ ਤਾਂ ਇਹ ਨਹੀਂ ਪਤਾ ਅੱਜ ਫੇਰ ਦੁਬਾਰਾ ਆ ਜੇ।
ਤੇ ਪੁਰਾਣੇ ਸਮੇਂ ਦੀਆਂ ਗੱਲਾਂ ਸੁਣਾ ਰਹੇ ਨੇ
ਚਲੋ ਉਹ ਸੌ
ਤੇ ਸੁਣਨੀਆਂ ਚਾਹੀਦੀਆਂ ਨੇ ਜੀ, ਵਿਚਾਰ ਬਹੁਤ ਵਧੀਆ ਹੁੰਦੇ ਨੇ ਪੁਰਾਣੇ ਬੰਦਿਆਂ ਦੇ,
ਨਹੀਂ ਆਪਣੀ ਆਪਣੀ
ਅੱਛਾ।
ਤੇ ਆਪਾਂ ਨੂੰ ਗੱਲਾਂ ਉਹਨਾਂ ਦੀਆਂ ਸੁਣਨੀਆਂ ਚਾਹੀਦੀਆਂ ਨੇ।
ਕੱਲ ਵੀ ਇਹਦੇ ਡੈਡੀ ਉਰੀ ਗਏ ਤੇ ਇੱਧਰ ਸਪਾਲਾ ਬੰਨੀ ਹੈ ਨਹੀਂ ਕਿਤੇ ਵੀ, ਆਪਣੇ ਮੀਂਹ ਪਈ ਜਾਂਦਾ।
ਤੇ ਬਜ਼ੁਰਗਾਂ ਦੀਆਂ ਗੱਲਾਂ 'ਚ ਬਹੁਤ ਇਹਨਾਂ ਦੀ ਜ਼ਿੰਦਗੀ ਹੰਢਾਈ ਹੁੰਦੀ ਹੈ।
ਇਹ ਤਾਂ ਵੱਟ ਨਾ ਵੱਟ ਛੱਡ ਜਾਂਦਾ
ਇਹਦਾ ਭਾਈ ਉਹ ਤੇ ਮੈਂ ਪਾਠਾ ਲਿਆ ਟੱਕਰ ਤਾਂ ਜਦ ਤੱਕ ਮੰਨੋ ਤੋਂ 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 ਤੂੰ ਨਾਲੇ ਬੱਟ ਨਾ ਪੱਟ ਪਿਆਰਾ ਲਵੇ।
ਹੈ। ਅੱਛਾ।
ਇਹਨਾਂ ਦਾ ਜਮਾ ਮਰੋੜਤਾ। ਮੇਰੇ ਵਾਲਾ ਕਹਿੰਦਾ ਹੁਣ ਟਿਕਟ ਖੜਾ ਜੋ ਉਹ ਮੈਨੂੰ ਕਹਿੰਦੇ ਤੁਸੀਂ ਤਾਰ ਕੇ ਗਿਆ ਸੀ, ਕਹਿੰਦੇ ਕੜੇ ਪਈ ਨੀ ਤੇਰੇ ਵਾਲੇ ਤੇ।
ਅੱਛਾ।
ਉਹ ਮਰਿਆ ਦਾ ਕੋਈ ਹੈ। ਉਹ ਫਿਰ ਮੈਂ ਕਿਹਾ ਚੱਲ ਤੁਸੀਂ ਚਾਰ ਲਓ। ਮੈਂ ਕਿਹਾ ਤੇਰੇ ਪੈਸੇ ਆਏ ਹੋਏ ਨੇ, ਮੈਂ ਕਿਹਾ ਤਾਰ ਦੇ ਚਾਰ ਦੂੰਗਾ ਡੰਗਰਾਂ ਨੇ ਖਾਣਾ, ਤੁਸੀਂ ਕਿਹੜਾ ਗਾਂ ਵੇਚਣਾ।
ਇਹ ਤਾਂ ਵੱਟ ਨਾ ਵੱਟ ਛੱਡ ਜਾਂਦਾ। ਕਈ ਵਾਰ ਆਪਣੇ ਮੀਂਹ ਹੁੰਦਾ ਨਹੀਂ, ਮਾਨਾ ਪਿੰਡੀ ਚ ਮੀਂਹ ਪਿਆ ਹੁੰਦਾ।
ਹਾਂ, ਤੇਰਾ ਆ ਇੱਕ ਕਣਕ ਵੇਲੇ ਦਾਣਾ ਮੰਡੀ ਚ ਸੈਲਰ ਚ ਤੁਸੀਂ ਐਂ ਗੱਲ ਮੁਕਾ ਲਓ ਵੀ ਰਾਤ ਨੂੰ ਸੈੱਲ ਚ ਆਇਆ ਬਾਰਾਂ ਕੁ ਵਜੇ ਮੀਂਹ ਆਇਆ, ਲਾ ਲਓ ਸਾਹਿਬ ਵੀ ਪਾਣੀ ਗੋਡੇ ਗੋਡੇ ਖੜਾ ਤਾ ਉਹ ਤੋਂ ਬਾਡੀ ਦੀ ਵੇਲੇ। ਤੇ ਜਦੋਂ ਇੱਥੇ ਆਇਆ ਮੈਂ ਤੜਕੇ ਉੱਠ ਕੇ ਤਾਂ ਉਹ ਆ ਚੌਂਕੀਦਾਰ ਨੂੰ ਉੱਤੇ ਕਹਿ ਕੇ ਬੁੜੇ ਨੂੰ,
ਹਾਂ,
ਮਹਾਵੀਰ ਕਹਿੰਦੀ ਮੈਂ ਇਹਨੂੰ ਕਿਹਾ ਕਿ ਮੈਂ ਕਿਹਾ ਨਹਾ ਕੇ ਆਵਾਂ ਬੁੜਿਆ, ਮੈਂ ਕਿਹਾ ਰਾਤ ਨੂੰ ਮੈਸੇਜ ਆਇਆ ਗਿਆ ਵੀ ਮੈਂ ਤਾਂ ਮੇਰਾ ਰੱਖ, ਕਹਿੰਦਾ ਕੋਈ ਨਹੀਂ ਵਗ ਜਾ। ਜਦੋਂ ਮੈਂ ਸੂਏ ਤੇ ਆਇਆ ਤੇ ਥਾਂ ਪਈ ਨਾ ਕਣੀ ਉੱਧਰ ਨੂੰ
ਇਹ ਤਾਂ ਹੀ ਆ ਰੱਬ ਤਾਂ ਆ ਹੁਣ ਆਪਣੇ ਵੀ ਲੰਘੂਗਾ ਗਾਹਾਂ ਨੂੰ
ਲੰਘ ਗਿਆ,
ਇੱਥੇ, ਪਰ ਹੁਣ ਮੀਂਹ ਨਹੀਂ ਅੱਜ ਪਾਉਂਦਾ ਆਪਾਂ ਨੂੰ।
ਇੱਥੋਂ ਲੰਘ ਗਿਆ ਮੂਹਰੇ ਬਾਹਰ
ਗੱਜਦਾ ਤਾਂ ਹੈਗਾ, ਕਿਤੇ ਤਾਂ ਪਾਊਗੀ।
ਮਾਰੇ ਸਾਹਿਬ ਪਾ ਕੇ ਆਇਆ ਉੱਥੇ ਮੂਹਰੇ। ਇਹਦਾ ਪਤਾ ਨਹੀਂ ਕਿਹੜਾ ਬੱਦਲ ਚੜ੍ਹ ਕੇ ਆਇਆ ਕਰੇ, ਬਹੁਤ ਜ਼ਿਆਦੇ ਚੜ੍ਹ ਕੇ ਆਇਆ ਕਰੇ। ਮੈਨੂੰ ਉਹ ਕਹਿ ਕਰੇ ਕੋਈ ਚਾਹ ਬਣਾਓ ਆਹ ਤਾਂ ਉੱਧਰ ਉੱਧਰ ਬੱਲੇ ਜਿਹੜੇ ਸੜਕ ਨੇ।
ਅੱਛਾ।
ਉਹ ਮੈਨੂੰ ਕਹਿੰਦਾ ਕਿ ਚਾਹ ਬਣਾ ਦੇ ਰਾਤ ਨੂੰ। ਮੈਂ ਕਿਹਾ ਕੋਈ ਚਾਹ ਦਾ ਵੈਸੇ ਨਹੀਂ ਪੀਂਦਾ, ਮੈਂ ਘੱਟ ਪੀਂਦਾ ਸੀ ਚਾਹ, ਉਹ ਵਾਲੀ ਪੀਂਦਾ ਸੀ।
ਅੱਛਾ,
ਮੈਂ ਤਾਂ ਆਪ ਹੀ ਕੱਢ ਕੇ ਉਹਨੂੰ ਭਰ ਦਿੰਦਾ ਪਤੀਲਾ।
ਠੀਕ ਹੈ।
ਤੇ ਮੈਂ ਤਾਂ ਗਲਾਸ ਨੂੰ ਕਹਿੰਦਾ ਅੱਧਾ ਗਲਾਸ ਪੀਣਾ ਤੂੰ, ਉਹ ਪੀਂਦਾ ਸੀ ਤਿੰਨ ਚਾਰ ਸੌ ਰੁਪਏ। ਮੈਂ ਵੀ ਦੱਸ ਦੂੰਗਾ, ਮੈਂ ਕਹਿੰਦਾ ਬੜਾ ਤੂੰ ਆਪਣੀ ਆਪ ਕਹਿੰਦਾ ਹੋਰ ਪਾਲਾ, ਮੈਂ ਕਹਿੰਦਾ ਮੈਂ ਨਹੀਂ ਪਾਉਂਦਾ। ਐਵੇਂ ਜਿਵੇਂ ਬੱਦਲ ਚੜ੍ਹ ਕੇ ਆਇਆ ਕਰੇ, ਹਰੀਗੜ੍ਹ ਕਹਿੰਦੀ ਮੀਂਹ ਪੈ ਗਿਆ, ਉੱਥੇ ਕਰੀ ਨਾ ਮਹਾਵੀਰ ਵਾਲੇ ਮੰਦਰ ਕੋਲੇ
ਆਈ ਹੁੰਦਾ।
ਜਮੇ ਨਹੀਂ ਪਿਆ ਜਮੇ
ਹਾਂ, ਹੁਣ ਗੱਜਦਾ ਤਾਂ ਹੈਗਾ, ਪਰ ਆਪਣੇ ਪੈਂਦਾ ਨਹੀਂ।
ਜਮੇ ਨਹੀਂ ਆਏ ਨਹੀਂ ਕਿੱਥੋਂ ਕਣੀ ਕਿਵੇਂ ਆਉਂਦੀ ਆ ਕਿਤੇ ਕਣੀ ਨਹੀਂ ਕਿਤੇ।
ਜਿਹੜੇ ਗਰਜਦੇ ਆ ਉਹ ਬਰਸਤੇ ਨਹੀਂ ਹੈਗੇ। ਰੱਬ ਤਾਂ ਪੂਰਾ ਤਾਰੂ ਹੋਇਆ ਖੜਾ, ਪਰ ਹੁਣ ਮੀਂਹ ਨਹੀਂ ਪਤਾ ਪਾਊ ਕਿੱਥੇ।
ਮੈਂ ਕਿ ਆਪਾਂ ਨੂੰ ਮਾੜੀ ਮੋਟੀ ਕਣੀ ਹੁੰਦੀ ਆਪਾਂ ਨੂੰ ਪਾਸੇ ਦਾ ਬੱਦਲ
ਹਾਂ, ਐ ਨਹੀਂ ਪਤਾ ਪਾਊ ਜਾ ਕੇ ਕਿੱਥੇ ਮੀਂਹ।
ਇਹ ਹਵਾ ਨੂੰ ਵੀ ਫੇਰ ਤੱਕ ਸੱਚੇ ਗਏ।
ਹਾਂ, ਨੇਰੀ ਨਾਲ ਤਾਂ ਮੀਂਹ ਪਾ ਦੇ ਉਹ ਚੰਗਾ।
ਪਾਉ ਤੂੰ ਪਾਉਂਦਾ ਭਾਈ ਉਹ
ਹੋਰ ਆਪਣਾ ਧਨੌਲਾ ਤਾਂ ਉਹੀ ਨਮਿਆਣ ਚ ਵੱਜਿਆ ਹੋਇਆ, ਆਪਣੇ ਤਾਂ ਮੜੇ ਜੇ ਨਾ ਮੀਂਹ ਆ ਜਾਂਦਾ।
ਉੱਚਾ ਬਹੁਤ ਆਪਣਾ ਤਾਂ ਨਾ ਉਹ ਤਾਂ ਬਹੁਤ ਉੱਚਾ ਸੀ, ਇੱਕ ਤਾਂ ਕਣੀ ਮੀਂਹ ਭੋਰਾ ਵੀ ਨਹੀਂ ਆਉਂਦਾ ਨਾ।
ਅੱਛਾ।
ਆਹ ਪੰਗੇਰ ਵਾਲੀ ਜਿਹੜੀ ਛੱਤ ਹੁੰਦੀ ਨਾ,
ਹਾਂ।
ਕਹਿੰਦੀ ਜਿਸ ਤਰ੍ਹਾਂ ਰੋ ਹੈ, ਇੱਥੇ ਲੋਕਾਂ ਨੇ ਉਹ ਕੀਤਾ ਸੀ, ਸਾਡੇ ਲੋਕਾਂ ਨੇ ਇੱਥੇ ਆ ਕੇ ਬਹਿ ਗਏ ਤੇ ਇੱਥੇ ਸੀਗਾ ਆਪਣੇ ਆਪ ਨੂੰ ਕੋਲੇ ਦਾ ਰੁੱਖ ਜਿੱਥੇ ਦਾ ਜਿੱਥੇ ਖੇਤ ਜਿੱਥੇ ਇੱਥੇ ਹੈ ਨਾ, ਇੱਥੇ ਘਰ ਹੁੰਦੇ ਸਾਡੇ ਰੋਬੜੇ।
ਅੱਛਾ।
ਉੱਥੋਂ ਫਿਰ ਜਾ ਕੇ ਸਮਝ ਵੀ ਉਹ ਹੋਇਆ, ਉਹ ਸਾਡੇ ਘਰਾਂ ਉੱਚਾ ਸੀ, ਫਿਰ ਉੱਥੇ ਗੌਰਮੈਂਟ ਨੇ ਪਲਾਟ ਜੇ ਕੱਟ ਕੇ ਦਿੱਤੇ ਸੀ ਇਹਨਾਂ ਨੂੰ।
ਅੱਛਾ।
ਇੱਥੇ ਕਹਿੰਦੇ ਇੱਥੇ ਆਹ ਇੰਨੀ ਉੱਚੀ ਹੁੰਦੀ ਤਾਂ ਬਹੁਤ ਉੱਚੀ ਹੁੰਦੀ, ਤਾਂ ਬਹੁਤ ਉੱਚੀ ਹੁੰਦੀ। ਗੱਲ ਕਰ ਵੀ ਆ ਟੋਭਾ ਭਰ ਗਿਆ ਨਾ ਜਿਹੜਾ।
ਹਾਂ, ਟੋਬਾ ਪਾਣੀ ਉਹ ਕਰਨ ਲੱਗ ਗਿਆ।
ਟੋਭੇ ਆਪਣੇ ਤੁਸੀਂ ਗੱਲ ਪਕਾਓ, ਉਹ ਜਿਹੜਾ ਡੇਰਾ ਹੈਗਾ ਉੱਥੇ ਟੋਭਾ ਸੀ।
ਟੋਬੇ ਦਾ ਅਸੀਂ ਆਪ ਦੇਖਿਆ ਦੋ ਆਪਣੇ ਬਹੁਤ ਵੱਡੇ ਵੱਡੇ।
ਤੇ ਉਦੋਂ ਗਾਹਾਂ ਇਹ
ਆ ਜਿੱਥੇ ਬਾਜ਼ਾਰ 'ਚ ਸਾਰੇ ਦੁਕਾਨਾਂ ਨੇ, ਉਰੇ ਆਪਣੇ ਰੋਡ ਤੇ ਸਾਰੇ ਇੱਥੇ ਟੋਬੇ ਹੀ ਸੀ ਦੋਨੇ ਪਾਸੇ।
ਟੋਭੇ, ਹਾਂ ਹਾਂ, ਟੋਭੇ ਹੁਣ ਨਹੀਂ ਹੁੰਦੀ ਕੋਈ ਉਹਦੇ ਵਿੱਚ ਦੀ ਜਾ ਕੇ ਪਾਣੀ ਉੱਥੋਂ ਰਾਜਾਂ ਦੀ ਮਸ਼ੀਨ ਹੁੰਦੀ ਪਹਿਲਾਂ, ਉਹ ਗੁਰਦੁਆਰੇ ਦੇ ਨਾਲੇ ਹੁੰਦੇ।
ਹਾਂ।
ਇਹ ਤਾਂ ਮੀਂਹ ਪਿਆ ਨਹੀਂ ਇੱਕ ਸਾਲ, ਤੁਸੀਂ ਗੱਲ ਮੁਕਾ ਲਓ, ਰਾਤ ਨੂੰ ਮੀਂਹ ਆਇਆ, ਉੱਥੋਂ ਮੇਚ ਮੇਚ ਭਰ ਭਰ ਕੇ ਟੋਭੇ 'ਚ ਕਰਦੇ ਫਿਰਦੇ ਸੀ ਇੰਨਾ ਵਾਰ। ਉਦੋਂ ਵੀ ਨਹੀਂ ਖੇਤ ਆਇਆ ਪਾਣੀ ਜਦੋਂ ਟੋਭਾ ਭਰ ਗਿਆ ਸੀ, ਆਹ ਸਾਰੀ ਛੱਤ ਉੱਚੀ ਹੁੰਦੀ ਆ। ਬਾਬੇ ਦੀ ਬਾੜੀ ਬਹੁਤ ਉੱਚੀ ਹੁੰਦੀ, ਬੰਦਾ ਚੜ੍ਹਦਾ ਨਹੀਂ, ਮਸਾਂ ਚੜ੍ਹਦਾ ਹੁੰਦਾ।
ਇੱਥੇ ਬਾਬੇ ਦੀ ਬਾੜੀ 'ਚ।
ਹਾਂ, ਬਾੜੀ ਦੀ ਬਾੜੀ ਇੰਨੀ ਉੱਚੀ ਬਾੜੀ ਸੀ। ਹੁਣ ਜਦੋਂ ਦੋ ਤਿੰਨ ਵਾਰੀ ਭਰਤ ਪਏ,
ਹਾਂ, ਹੁਣ ਤਾਂ ਕਿੰਨੇ ਵਾਰ ਭਰਤ ਪੈ ਗਏ।
ਭਰਤ ਪੈ ਗਿਆ ਸੀ, ਕੜੀ ਵੱਜੀ ਹੁੰਦੀ ਆਲੇ ਦੁਆਲੇ। ਇਸ ਵੇਲੇ ਤੋਂ ਫਿਰ ਸੰਤ ਬਾਣੀ ਨਹੀਂ ਦਿੰਦੇ ਸੋਹਣਦਾਸ ਬੁੜੀ ਨੂੰ ਨਾ ਨਾ
ਹਾਂ, ਬੁੜੀ ਨੂੰ ਤਾਂ ਜਾਣ ਨਹੀਂ ਸੀ ਦਿੰਦੇ ਕਹਿੰਦੇ ਇੱਥੇ।
ਨਾ ਨਾ ਤੇ ਥਾਂ ਮੈਂ ਵੀ ਉਹ ਮੋੜ ਲੰਬਰਦਾਰ ਕੇ ਜ਼ਮਾਨੇ ਵਿੱਚ ਲਿਆਉਣੀ, ਮੈਂ ਉਹਨਾਂ ਨੂੰ ਲਾਏ ਨੇ ਦਸ ਗਿਆਰਾਂ ਸਾਲ।
ਬੁੜੀ ਨੂੰ ਤਾਂ ਅੰਦਰ ਨਹੀਂ ਸੀ ਵੜਨ ਦਿੰਦੇ ਕਹਿੰਦੇ।
ਨਾ ਨਾ ਨਾ, ਤੇਰਾਂ ਕੁ ਦਸ ਦਿਨ ਇੱਥੇ ਕਹਿੰਦੇ ਕਹਿੰਦੇ ਭੈਣ ਭਈ ਆ ਗਿਆ ਇਹਦਾ, ਸਾਰਾ ਦਿਨ ਉਹ ਰਹੇ, ਗੱਲਾਂ ਬਾਤਾਂ ਕਰੀਆਂ, ਕਹਿੰਦਾ ਵੀ ਜਾਓ ਰਮਾਨੇ ਹੋਵੋ। ਕਹਿੰਦੇ ਹੁਣ ਅਸੀਂ ਕਿੱਧਰ ਜਾਈਏ? ਕਹਿੰਦਾ ਵੀ ਨਾ। ਫੇਰ ਵੱਡੇ ਲਾਣੇ ਵਾਲੇ ਨੇ ਕਹਿੰਦੇ ਰਾਤ ਕੱਟੀ ਉਹਨਾਂ ਨੇ।
ਹੋਰ ਰਹਿਣ ਨਹੀਂ ਸੀ ਦਿੰਦੇ ਕਹਿੰਦੇ।
ਨਾ ਉਹ ਰਹਿਣ ਪਤਾ ਨਹੀਂ ਵਗ ਜਾ।
ਬੁੜੀਆਂ ਤਾਂ ਉਹ ਵੀ ਕਹਿੰਦੇ ਮਗਰ ਪੈ ਜਾਂਦਾ ਜੇ ਕੋਈ ਜਾਂਦੀ।
ਹਾਂ, ਬੁੜੀ ਨੂੰ ਤਾਂ ਕਿਹਾ ਸੀ, ਬੁੜੀ ਨੂੰ ਤਾਂ ਕਹਿ ਦੂੰਗਾ ਭਾਈ ਥੋੜਾ ਕਰਤਾ ਇੱਥੇ ਬਹਿ ਜਾ ਉਰਲੇ ਪਾਸੇ ਛੋਪੜੀ ਹੁੰਦੀ ਵੱਡੀ ਬੁੜੀ, ਭਾਈ ਇੱਥੇ ਬਹਿ ਜਾ, ਮੈਂ ਗੇਟ ਤੇ ਥੋੜਾ ਕਰੂੰਗਾ ਕੇ ਉੱਥੋਂ ਦੇ ਗੇਟ ਤੇ ਕਰ ਦੋ, ਉਰਲੇ ਪਾਸੇ ਇਕੱਲਾ ਹੀ ਗੇਟ ਹੁੰਦਾ ਉਰਲੇ ਪਾਸੇ।
ਹਾਂ।
ਜਿੱਥੇ ਹੁਣ ਗੇਟ ਆ, ਇੱਥੇ ਮੋਹਰੀ ਰੱਖੀ ਹੁੰਦੀ ਬਸ ਉਹਨਾਂ ਦੀ।
ਹਾਂ, ਕਰਨੀ ਵਾਲੇ ਸੀ।
ਆਹ ਦੇਖ ਲਓ ਤੁਸੀਂ ਗੱਲ ਕਰੋ ਵੀ ਤੜਕੇ ਕਈ ਵਾਰੀ ਨਰਮੇ ਦਾ ਹੁੰਦਾ, ਮੈਂ ਵਗ ਜਾਣਾ ਉਹਨਾਂ ਦੇ ਨਾਲ ਕੀੜੀਆਂ ਦਾ ਉਹ ਚੌਮੁੱਠੀ। ਤੇ ਦੇਖ ਲਓ ਤੁਸੀਂ ਗੱਲ ਮੁਕਾ ਲਓ ਵੀ ਤਿੰਨ ਵਜੇ ਉਹ ਭੈਣੀ ਵਾਲੀ ਭੈਣੀ ਵਾਲੇ ਪੁਲ 'ਤੇ ਹੁੰਦਾ।
ਬਾਬਾ।
ਹਾਂ, ਨਾਲੇ ਦੇਹ ਪਲਟਾ ਕੇ ਇੱਥੇ ਹੁੰਦਾ, ਨਾਲੇ ਉੱਥੇ।
ਅੱਛਾ।
ਹਾਂ, ਦੇਹ ਪਲਟਾ ਕੇ ਉੱਥੇ ਜਾਂਦਾ ਉਹ, ਉੱਥੇ ਦੇਖ ਲਓ ਉੱਥੇ ਜਾਂਦਾ ਹੁੰਦਾ ਮੈਦਾਨ ਵਿੱਚ, ਉੱਥੇ ਜਾਂਦਾ ਹੁੰਦਾ ਸੀ ਉਹ।
ਠੀਕ ਆ।
ਬਸ ਉਹਦੇ ਕੋਲ ਡੱਬਾ ਹੋਣਾ, ਡੱਬਾ ਪਾਣੀ ਦਾ ਭਰ ਲੈਣਾ, ਬਸ ਤੁਰੇ ਜਾਣਾ ਉਹਨਾਂ ਨਾਲ, ਉੱਥੇ ਜਾਂਦਾ ਸੀ।
ਦੇਖ ਲਓ, ਇਹ ਅੱਗੇ ਦੇਹ ਪਲਟਾ ਲੈਂਦੇ ਸੀ।
ਹੂੰ।
ਆ ਸੰਤ ਮਹਾਰਾਜ ਉੱਤਰ ਦੇਵ ਸੁਣਿਆ ਹੋਣਾ ਤੁਸੀਂ ਮੰਗੇ ਵਾਲੇ, ਉਹ ਵੀ ਦੇਹ ਪਲਟਾਉਂਦੇ ਸੀ।
ਹਾਂ ਹਾਂ, ਇਹ ਵੀ ਦੇਹ ਪਲਟਾਉਂਦੇ ਸੀ
ਹਾਂ।
ਦੇਹ ਪਲਟ ਇਹ ਨਾਲੇ ਇੱਥੇ ਹੁੰਦੇ ਨਾਲੇ ਉੱਥੇ।
ਹਾਂ।
ਉਹ ਫਿਰ ਕਿਸੇ ਨੇ ਪਤਾ ਨਹੀਂ ਕਿਹਨੇ ਨਹੀਂ ਕੁਛ ਕਹਿੰਦੇ, ਕਹਿੰਦਾ ਯਾਰ ਇਹ ਆ, ਫਿਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਫਿਰ ਇਹ ਬਸ ਇੱਥੇ ਹੀ ਉਹ ਹੋ ਗਈ। ਹੁਣ ਇਹ ਕਹਿੰਦੇ ਵੀ ਭਾਈ ਲੋਕ ਸ਼ੱਕ ਕਰਨ ਲੱਗ ਗਏ ਹੁਣ, ਹੁਣ ਤੁਸੀਂ ਉਹਨੂੰ ਖੁੱਡੀ ਪਟਾ ਕੇ ਦਿਓ।
ਹਾਂ।
ਫਿਰ ਕੱਚੀ ਖੁੱਡੀ ਪਟਾ।
ਅੱਛਾ। ਉਹ ਕਹਿੰਦੇ ਜਦੋਂ ਇਹ ਪਰਨਾ ਝਾੜਦੇ ਆਈ ਨੋਟਾਂ ਦੇ ਗਰੇ ਲੱਗ ਜਾਂਦੇ। ਮੰਗੇ ਵਾਲਾ ਇਹ ਸੰਤ
ਹੂੰ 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 ਹੂੰ।
ਲੰਗਰ ਲਾਉਂਦੇ, ਜੱਗ ਚਲਾਉਂਦੇ।
ਬਹੁਤ ਲੱਗਦਾ ਹੁਣ ਫਰਵਾਹੀ ਦਾ ਥੋੜਾ ਭਾਈ।
ਹਾਂ, ਸਵਾ ਸਵਾ ਮਹੀਨਾ ਜੱਗ ਚੱਲੀ ਜਾਂਦਾ।
ਆ ਫਰਵਾਹੀ ਹੁਣ ਤਿੰਨ ਚਾਰ ਦਿਨ ਚੱਲਦਾ।
ਹਾਂ।
ਐਂ ਤੁਸੀਂ ਲਾਓ ਹਿਸਾਬ ਵੀ ਇੰਨਾ ਉਹ ਹੁੰਦਾ, ਸਾਰੇ ਪਿੰਡ ਦੀਆਂ ਰੋਟੀਆਂ ਬੰਦ ਹੋ ਜਾਂਦੀਆਂ।
ਮੇਰੀ ਬੀਬੀ ਕਹਿੰਦੀ ਕਹਿੰਦੀ ਘਰ ਨੂੰ ਪੀਪਾ ਪੀਪਾ ਲੱਡੂਆਂ ਦਾ।
ਹਾਂ ਹਾਂ, ਉਹ ਤਾਂ
ਉੱਥੇ ਮਾਂਦਪੁਰ ਦੇ ਸੀ ਨਾ ਉਹ ਸੰਤ।
ਹਾਂ ਹਾਂ ਹਾਂ।
ਘਰ ਘਰ ਨੂੰ ਪੀਪਾ ਪੀਪਾ ਲੱਡੂਆਂ ਦਾ।
ਇਹ ਬਸ ਇਸ ਦਾ ਬਸ ਉਹ ਬਹੁਤ ਦੁਨੀਆ ਵਿਆਹੀ ਤੇ ਉਹਨੇ ਮੁੰਡੇ। ਬਾਬੇ ਨੇ ਬਾਬੇ ਨੇ ਜੇ ਕੋਈ ਕਹਿੰਦਾ ਭਾਈ ਕਿਉਂ ਵਿਆਹ ਹੋਇਆ ਨਾ ਜੀ, ਆਹ ਲੜਕੀ ਨੇ ਤੇਰੇ ਕਰਦਾ ਆਪਣੇ ਬਹੁਤ ਨੇ ਪੀੜੇ।
ਹਾਂ ਹਾਂ। ਹਾਂ ਹਾਂ, ਸਾਡੇ ਤਾਂ ਹੁਣ ਵੀ ਪਿੱਛੇ ਜੇ ਬਹੁਤ ਵਿਆਹੇ ਨੇ ਪਿੰਡ। ਜਮੀ ਜਿਹੜੇ ਰਹੇ ਹੋਏ ਸੀ ਉਹ ਵੀ ਵਿਆਹ ਤੇ ਬਾਬੇ ਨੇ।
ਹੂੰ।
ਨੇ ਬਹੂਆਂ ਇੰਨੀਆਂ ਸੋਹਣੀਆਂ ਆਈਆਂ ਨੇ।
ਕੁੜੀ
ਸੱਤ ਸੀ ਲੋਕਾਂ 'ਚ।
ਆ ਵੀ ਹੁਣ ਇੱਥੇ ਉਹ ਬੰਦਾ ਲੈ ਅੱਜ ਦੁੱਧ ਤੇ ਪਾਣੀ ਪਾ ਕੇ ਲਿਆਉਂਦਾ ਰਿਹਾ, ਜੂਪਾ ਧਿਆਨ ਦਾ ਪਿਓ। ਉਹ ਮੇਰੀ ਭਤੀਜੀ ਸੀ ਉਹਦੇ ਘਰੇ ਧਿਆਨ ਦੇ।
ਅੱਛਾ।
ਉਹ ਬੁੜੀਆਂ ਨੂੰ ਆਇਆ ਹੁੰਦਾ ਵੀ ਆਪਾਂ ਖਾਸਾ ਪਾਣੀ ਜੀ, ਉਹਨੂੰ ਕਹਿੰਦਾ ਭਾਈ ਮੋੜ ਕੇ ਲੈ ਜਾ, ਇਹ ਤਾਂ ਪਾਣੀ ਆ।
ਅੱਛਾ।
ਕਹਿੰਦੇ ਇਹ ਤਾਂ ਪਾਣੀ ਆ ਭਾਈ, ਜਾ।
ਹਾਂ, ਦੱਸ ਦਿੰਦੇ ਤੀ।
ਨਾ ਦੱਸ ਦਿੰਦੇ।
ਕੇਰਾ ਮੇਰਾ ਬਾਪੂ ਕਹਿੰਦਾ ਮੈਂ ਵਗ ਗਿਆ ਮੰਗੇ ਵਾਲਾ।
ਹਾਂ।
ਕਹਿੰਦਾ ਭਾਈ ਮੈਂ ਲੈ ਗਿਆ ਘਰੋਂ ਪੰਜ ਸੌ ਰੁਪਈਏ ਦੇਣ ਵਾਸਤੇ।
ਹੂੰ ਹੂੰ
ਕਹਿੰਦਾ ਜੇ ਦੇਣ ਵਾਸਤੇ ਪੰਜ ਸੌ ਰੁਪਈਏ ਦੇ, ਕਹਿੰਦਾ ਉੱਥੇ ਮੈਂ ਕਿ ਵੀ ਚੱਲ ਸੌ ਦੇ ਦੇਣਾ।
ਹੂੰ।
ਕਹਿੰਦਾ ਭਾਈ ਲੈ ਕੇ ਤਾਂ ਪੰਜ ਸੌ ਆਇਆ, ਵੀ ਹੁਣ ਇਹ ਕੀ ਕਰਨ ਲੱਗ ਗਏ। ਕਹਿੰਦਾ ਮੈਂ ਤਾਂ ਝਾਕਾਂ ਵਾਲਾ ਦਾਲਾ।
ਇੱਥੇ ਵੀ ਆਪਣੇ ਉਹਦੇ ਜਾਂ ਜ- ਬਾਲ ਬੱਚਾ ਹੈ ਨਹੀਂ ਸੀ ਗੁਰਦਿਆਲ ਸਿੰਘ ਦੇ ਵੱਜ ਜਾਂਦੇ। ਉਹਨੇ ਸੁੱਖ ਲਿਆ ਵੀ ਮੈਂ ਇੰਨਾ ਤਾਂ ਉਹਨੂੰ ਕਹਿੰਦਾ ਐਂ ਦੱਸ, ਸੁੱਖਿਆ ਤਾਂ ਤੂੰ ਇੰਨਾ ਰਾਸ਼ਨ ਆ ਜਿੰਨਾ ਤੂੰ ਤਿੰਨ ਕਿਲੋਆਂ ਘਰੀ ਵਰਤ ਲਾ ਭਾਈ ਆਪਦਾ।
ਹੋਰ।
ਆਹ ਸੰਤ ਇਹ ਕਹਿੰਦੇ।
ਹਾਂ।
ਮੈਂ ਤੁਹਾਨੂੰ ਦੱਸਦਾ ਵੀ ਮੈਂ
ਹਾਂ।
ਉਹ ਬੁੜੀ ਤੇ ਬੁੜਾ ਤਾਂ ਕਹਿਣ ਵੀ ਚੱਲ ਇਹਨੂੰ ਇਹ ਕਹਿੰਦਾ ਤੂੰ ਰਹਿਣ ਦੇ ਵੀ ਚੱਲ ਕੱਲ੍ਹ ਨੂੰ ਰੰਗ ਦੇ। ਇਹ ਠੇਕੇਦਾਰ ਦੀ ਬਾਹਰ ਦੀ ਤੁਸੀਂ ਘੱਟ ਪਾਈ ਜਾਂਦੇ। ਮੈਂ ਆ ਗਿਆ ਭਾਈ ਟਰੈਕ- ਮੈਂ ਅਸੀਂ ਤਿੰਨ ਤਿੰਨ, ਮੈਂ ਦੋ ਉਹ ਲੰਮਸੀ ਜਾਣ, ਮੈਂ ਵੀ ਆ ਗਿਆ। ਮੈਂ ਆ ਗਿਆ, ਦੁੱਧ ਦੀ ਬੋਤਲ ਮੈਂ ਮੈਂ ਕਿਹਾ ਦੇਖੀ ਜਾਊ, ਦਿਹਾੜੀ ਕੱਟ ਲੂ, ਹੋਰ ਕੀ ਕਰੂਗਾ।
ਹਾਂ।
ਮੈਂ ਆ ਗਿਆ ਭਾਈ, ਆ ਕੇ ਕਹਿੰਦਾ ਵੀ ਉਹ ਭਗਤਾ ਕਾਹਨੂੰ ਆਉਣਾ ਸੀ ਤੈਂ, ਡਾਕਟਰ ਤੇਰੇ ਨਾਲ ਲੜਦੇ ਸੀ ਕਹਿੰਦਾ।
ਹਾਂ।
ਮੈਂ ਕਿਹਾ ਜੀ ਕੁਛ ਨਹੀਂ ਹੁੰਦਾ। ਮੈਂ ਭਾਈ ਸਾਰਾ ਦਿਨ ਰਿਹਾ। ਮੈਨੂੰ ਕਹਿੰਦਾ ਵੀ ਕਣਕ ਰਮਾਇਆ ਆ।
ਹਾਂ।
ਮੈਂ ਕਿਹਾ ਵੀ ਹਾਂ, ਆਪਣੇ ਕਣੀ ਨਾਲ ਉੱਥੇ ਪਾਣੀ ਖੜਾ ਕਣਕ 'ਚ।
ਅੱਛਾ।
ਮੈਨੂੰ ਕਹਿੰਦਾ ਕੀ ਬਾਤ ਕਰੀ ਕਰੀ ਉਹ ਯਾਰ, ਉਹ ਕਹਿੰਦਾ ਵੀ ਇਹ ਕਣਕ ਰਮਾਇਆ ਮੈਂ ਗਿਆ, ਮੈਂ ਹੁਣ ਕੀ ਬੋਲਾਂ।
ਹਾਂ।
ਕਰਕੇ ਉਹ ਸੁਨੇਹਾ ਗਿਆ, ਮੀਂਹ ਪਿਆ ਹੋਇਆ ਉੱਥੇ ਕਣੀ ਨਾ ਦੇ ਆਖਰ ਤੱਕ ਪੂਰੀ ਸੇਵਾ ਕੀਤੀ ਫਿਰ।
ਉਹ ਐਂ ਦੱਸ ਦਿੰਦੇ ਵੀ ਤੂੰ ਤਾਂ ਇੰਨੇ ਕਹਿ ਕੇ ਤੇ ਰੁਪਈਏ ਹੁਣ ਦਿਨਾ ਇੰਨੇ ਆ। ਉਹ ਬਾਬੇ ਤਾਂ ਹੁਣ ਹੈ ਹੀ ਨਹੀਂ ਗੇ।
ਨਾ ਹੁਣ ਆ ਕੁਲਵੀਰ ਨੂੰ ਹੈ ਤਾਂ ਹੈਗਾ ਜਿਹੜਾ ਸਮਝੇ ਇਹ ਇਹਦਾ ਮੁੰਡਾ, ਪਰ ਨਹੀਂ ਪੱਛੂਆਂ ਨੇ।
ਹਾਂ।
ਉਹ ਦੂਜੇ ਸੀ ਹੈਗੇ ਸੀ ਕੰਮ ਜਿਹੜੇ ਮਰ ਗਏ, ਇੱਕੋ ਆ ਜੱਟ ਇੱਕੋ ਹੈ।
ਆ ਕਰਮ ਚੰਦ ਬਾਬੇ ਜੀ ਤਾਂ ਆਪ ਬਹੁਤ ਉਹ ਸੀ।
ਹਾਂ ਹਾਂ ਇਹਦਾ।
ਆਪਣੇ ਟੋਬਾ ਭਰ ਕੇ ਗਏ ਨੇ ਦੇਖ।
ਹਾਂ ਹਾਂ ਹਾਂ, ਇੱਥੇ ਹੀ ਭਰਾ।
ਹਾਂ, ਲੱਗ ਗਈਆਂ ਕਣੀਆਂ ਤਾਂ ਪੈਣ।
ਆਪਣੇ ਗੁਰਦੁਆਰੇ ਤਾਂ ਅੰਬ ਗਏ ਸੀਗੇ, ਕਹਿੰਦੇ ਕਿੱਥੇ ਚਾਹ ਪਾਣੀ ਪਿਆਵਾਂਗੇ।
ਹੋਰ।
ਕਹਿੰਦੇ ਵਧੀਆ ਲਾ ਗੁਰਦੁਆਰੇ ਦਾ ਕਰ ਲਿਆ ਤੁਸੀਂ ਵੀ ਇੱਥੇ ਬਣਾ ਲਿਆ ਕਰਾਂਗੇ। ਉਹ ਤਾਂ
ਲੱਗ ਗਿਆ ਕਣੀਆਂ ਤਾਂ ਪਾਉਣ, ਦੇਖੋ ਕੀ ਕਰਦਾ।
ਮੋੜੇ ਮੋਟੇ ਪੌਦੇ।
ਆ ਚੀਜੀ ਖਾ ਲੋ, ਚੀਜੀ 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 ਖਾ ਲੋ, ਚੀਜੀ ਚੀਜੀ। ਚਾਂਬਲੇ ਬੈਠੇ ਆ ਹਵਾ 'ਚ। ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋ, ਅਸੀਂ ਠੀਕ ਠਾਕ ਹਾਂ। ਤੇ ਮੌਸਮ ਹੋਇਆ ਪਿਆ ਬਹੁਤ ਵਧੀਆ, ਅਸੀਂ ਬਾਹਰ ਆ ਕੇ ਬੈਠ ਗਏ ਹਾਂ। ਬਾਹਰ ਵੀ ਸ਼ਾਮ ਨੂੰ ਬਹੁਤ ਵਧੀਆ ਲੱਗਦਾ ਜੀ ਆਪਾਂ ਬਹਿਣੇ ਆ ਆ ਕੇ।
ਪੈ ਗਿਆ ਮੀਂਹ। ਦੇਖੋ ਤੁਸੀਂ ਕਿੰਨਾ ਵਧੀਆ ਮੌਸਮ ਹੋ ਗਿਆ, ਬਹੁਤ ਹੀ ਵਧੀਆ ਮੌਸਮ ਹੋ ਗਿਆ। ਹਵਾ ਚੱਲ ਰਹੀ ਹੈ ਪੂਰੀ। ਤੇ ਤੁਹਾਨੂੰ ਦਿਖਾਉਣੇ ਬਾਹਰਲਾ ਵਿਊ, ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ, ਬਹੁਤ ਹੀ ਸੋਹਣਾ ਮੌਸਮ ਹੋਇਆ ਪਿਆ। ਹਾਂ, ਕੀ ਕਰਨਾ? ਸਕੂਟਰੀ ਲੈ ਕੇ ਜਾਣੀ ਆ? ਬਿੱਟੂ ਅੰਕਲ ਆਇਆ ਨਹੀਂ ਹੈਗਾ। ਇਹ ਉੱਤੇ ਹੋਈ ਖੜੀ ਹੈ ਭਜਾਉਣ ਨੂੰ, ਸਿੱਕਲੀ ਵਿੱਚ ਦੀ ਦੇਖ ਲਓ ਕੀ ਕਰੂ ਬੰਦਾ ਇਹ। ਉਹ ਵੀ ਉੱਤੇ ਖੜੀ ਹੋਈ ਮਾਂ। ਓਏ ਆ ਰੋਟੀ ਖਾ ਲੈ, ਰੋਟੀ ਰੋਟੀ ਖਾ ਲੈ, ਰੋਟੀ ਖਾ ਲੈ, ਰੋਟੀ ਖਾ ਲੈ, ਰੋਟੀ। ਖੱਪਲ ਦੇ ਖੁਸ਼ ਹੋਏ ਪਏ ਨੇ। ਚਲ ਕਿੰਨਾ ਵਧੀਆ ਲੱਗਦਾ ਹੈ, ਬਹੁਤ ਵਧੀਆ ਹੋਇਆ ਪਿਆ ਮੌਸਮ, ਬਹੁਤ ਵਧੀਆ ਬਣਿਆ ਪਿਆ। ਆ ਵੇਲ ਵਾਲੀ ਸੋਹਣੀ ਲੱਗਦੀ।
ਹੂੰ।
ਹਾਂ, ਬਹੁਤ ਸੋਹਣਾ ਲੱਗਦਾ ਮੌਸਮ, ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ।
ਵਧੀਆ ਲੱਗਦਾ, ਠੰਡਾ ਠੰਡਾ ਮੌਸਮ ਹੋ ਗਿਆ।
ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care, bye bye ਸਾਰਿਆਂ ਨੂੰ।
ਇੰਨਾ ਕੁ ਮੀਂਹ ਪਾ ਕੇ ਐਂ ਹਟ ਜੇ ਰੱਬ ਹਨਾ, ਬਾਹਲਾ ਪਾਇਆ ਫਿਰ ਬਾਹਲਾ ਹੋ ਜਾਂਦਾ, ਪਾਣੀ ਖੜ ਜਾਂਦਾ। ਇੰਨਾ ਕੁ ਮੀਂਹ ਪਾ ਕੇ।
ਤੇ ਤੁਸੀਂ ਵੀ ਲਵੋ ਮੌਸਮ ਦਾ ਆਨੰਦ ਸਾਰੇ ਜਾਣੇ, ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਾਂ ਨੂੰ ਵਾਚ ਟਾਈਮ ਮਿਲ ਸਕੇ।
ਆਹ ਦੇਖ, ਇਹ ਵੱਢਣ ਜੋਗੇ ਨਹੀਂ ਹੈਗੇ। ਇਹ ਕੁੱਟ ਖਾਊ।